ਹਾਂਜੀ ਰੰਧਾਵਾ ਸਾਹਿਬ, ਕਿਵੇਂ ਲੱਗਦਾ ਕਿ ਅੱਜ ਵੱਡਾ ਫਤਵਾ ਜਿਹੜਾ ਆ ਤੁਹਾਨੂੰ ਮੀਟਿੰਗ 'ਚ ਮਿਲ ਰਿਹਾ ਆ ਤੇ ਕੀ ਕਹਿੰਦੇ, ਹੁਣ ਵਿਰੋਧੀਆਂ ਨੂੰ ਕੀ ਸਵਾਲ ਕਰਨਾ ਚਾਹੁੰਦੇ ਹੋ?
ਵਿਰੋਧੀਆਂ ਨੂੰ ਕਾਹਦਾ ਸਵਾਲ ਕਰਨਾ ਹੈ? ਲੋਕਾਂ ਨੇ ਮਨ ਬਣਾ ਲਿਆ, ਕਾਫਲਿਆਂ ਦੇ ਕਾਫਲੇ ਬਣ ਕੇ ਲੋਕ ਆਮ ਆਦਮੀ ਪਾਰਟੀ ਨਾਲ ਚੱਲ ਪਏ ਆ। ਲੋਕ ਮੈਨੂੰ ਕਹਿ ਰਹੇ ਹੁਣ ਤੇਰੀ ਲੜਾਈ ਨਹੀਂ, ਸਾਡੀ ਲੜਾਈ ਹੈ। ਜਦੋਂ ਲੋਕਾਂ ਨੇ ਇੰਨਾ ਮਨ ਬਣਾ ਲਿਆ ਵੇ, ਬੀਬੀਆਂ ਦੇਖ ਲਓ ਹਰ ਪ੍ਰੋਗਰਾਮ 'ਚ, ਜਦੋਂ ਬੀਬੀਆਂ ਪ੍ਰੋਗਰਾਮ 'ਚ ਆਉਣ ਲੱਗ ਜਾਣ ਤੇ ਨਵੇਂ ਕਿਸਮ ਦੀ ਲੜਾਈ ਜਿਹੜੀ ਡੇਰਾ ਬਾਬਾ ਨਾਨਕ 'ਚ।
ਅਕਾਲੀ ਦਲ ਨੇ ਵੀ ਫੈਸਲਾ ਬਣਾ ਲਿਆ ਕਿ ਆਪਾਂ ਜੀ ਹੁਣ ਆਪਾਂ ਖੁੱਲ੍ਹ ਕੇ ਜਿਹੜੀ ਸਪੋਰਟ ਆ ਤੁਹਾਡੀ।
ਅੱਜ ਜਥੇਦਾਰ ਅਮਰੀਕ ਸਿੰਘ ਸ਼ਾਹਪੁਰ ਗੁਰਾਇਆ ਜੀ ਮੇਰੇ ਨਾਲ ਇੱਕ ਮੀਟਿੰਗ ਵੀ ਅਟੈਂਡ ਕਰਕੇ ਗਏ ਨੇ ਉੱਥੇ ਹਵੇਲੀਆਂ ਕਲਾਂ 'ਚ, ਠੀਕ ਹੈ। ਉਹ ਵੀ ਕਹਿੰਦੇ ਕਿ ਆਪਾਂ ਆਮ ਆਦਮੀ ਪਾਰਟੀ ਨਾਲ ਖੁੱਲ੍ਹ ਕੇ ਸਾਰੇ ਚੱਲ ਪਏ।
ਸਰਦਾਰ ਸਾਹਿਬ, ਜਿਸ ਤਰ੍ਹਾਂ ਆਪਣਾ ਕੱਲ੍ਹ ਦੂਜਾ ਕ੍ਰਿਸਚਨ ਭਾਈਚਾਰਾ ਖੁੱਲ੍ਹ ਕੇ ਤੁਹਾਡੇ ਨਾਲ ਤੁਰਿਆ, ਉਹ ਦੂਸਰੇ ਸਮੁਦਾਇ ਵੀ ਤੁਹਾਡੇ ਨਾਲ ਤੁਰੇ ਨੇ?
ਬਿਲਕੁਲ ਜੀ, ਸਾਰਾ ਕ੍ਰਿਸਚਨ ਭਾਈਚਾਰਾ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੇ ਸਪੋਰਟ ਤੇ ਆ। ਔਰ ਉਹਨਾਂ ਯਕੀਨ ਦਿਵਾਇਆ ਕ੍ਰਿਸਚਨ ਭਾਈਚਾਰੇ ਨੇ ਕਿ ਸਭ ਤੋਂ ਜਿਹੜੀ ਵੱਡੀ ਲੀਡ ਉਹ ਸਾਡੀ ਗਿਣੀ ਵੀ ਵੱਧ ਤੋਂ ਵੱਧ ਜਿਹੜੀ ਲੀਡ ਆ ਤੈਨੂੰ 50,000 ਦੀ ਲੀਡ ਨਾਲ ਜਿਤਾਉਣਾ।
ਸਰ, ਜਿੱਥੇ ਆਪਣਾ ਕ੍ਰਿਸਚਨ ਭਾਈਚਾਰੇ ਦੀ ਕਾਫੀ ਤਾਦਾਦ ਵਿੱਚ, ਉੱਥੇ ਐਸਸੀ ਭਾਈਚਾਰੇ ਦੀ ਕਾਫੀ ਹੈ, ਉਹਨਾਂ ਦਾ ਕਿਵੇਂ?
ਦੇਖੋ, ਐਸਸੀ ਹੋਵੇ, ਬੀਸੀ ਹੋਵੇ, ਕ੍ਰਿਸਚਨ ਭਾਈਚਾਰਾ ਹੋਵੇ, ਜੱਟ ਹੋਣ, ਸਾਰੀਆਂ ਬਰਾਦਰੀਆਂ ਮੇਰੀਆਂ ਆਪਣੀਆਂ ਬਰਾਦਰੀਆਂ। ਮੈਂ ਹਰ ਬਰਾਦਰੀ ਦਾ ਮਾਨ ਸਤਿਕਾਰ ਕਰਦਾ, ਉਹਨਾਂ ਨੂੰ ਨਾਲ ਲੈ ਕੇ ਚੱਲਦਾ।
ਮੁਕਾਬਲਾ ਲੱਗਦਾ ਹੁਣ ਇੱਕ ਤਰਫੀ ਹੋਣ ਜਾ ਰਿਹਾ?
ਬਿਲਕੁਲ ਇੱਕ ਤਰਫੀ ਹੋਏਗਾ। 22 ਵਾਲਾ ਰਿਜ਼ਲਟ ਬਣੇਗਾ, ਜੋ 22 ਚ ਮਾਲਵੇ ਚ ਹਨੇਰੀ ਚੱਲੀ, ਉਹ ਡੇਰਾ ਬਾਬਾ ਨਾਨਕ ਚ ਇਸ ਵਾਰੀ ਹਨੇਰੀ ਜਿਹੜੀ ਉਹ ਡੇਰਾ ਬਾਬਾ ਨਾਨਕ ਚ ਚੱਲੀ।
ਲੋਕਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਆਮ ਆਦਮੀ ਪਾਰਟੀ ਨੂੰ, ਸਰਦਾਰ Gurdeep singh Randhawa ਜੀ ਨੂੰ, ਉਹਨਾਂ ਨੂੰ ਬੜੀ ਵੱਡੀ ਲੀਡ ਨਾਲ ਜਿਤਾ ਰਹੇ ਆ। ਜਿੱਤ ਤੇ ਪੱਕੀ ਆ, ਲੀਡ ਹੀ ਵਧਾ ਰਹੇ ਆ ਵੀ ਜਿੰਨੀ ਵੱਧ ਤੋਂ ਵੱਧ ਲੀਡ ਵੱਧ ਸਕੇ।
ਕੀ ਲੱਗਦਾ ਕਿ ਅਕਾਲੀ ਦਲ ਹੁਣ ਤੁਹਾਡੀ ਖੁੱਲ੍ਹ ਕੇ ਸਪੋਰਟ ਕਰ ਰਿਹਾ?
ਬਿਲਕੁਲ ਕਰ ਰਿਹਾ ਜੀ, ਅਕਾਲੀ ਦਲ ਸਪੋਰਟ ਕਰ ਰਿਹਾ ਵਾ। ਬਾਕੀ ਆਮ ਆਦਮੀ ਪਾਰਟੀ ਦਾ ਵੀ ਬੜਾ ਵੱਡਾ ਬੈਕਗਰਾਉਂਡ ਬਣ ਚੁੱਕਾ ਵਾ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ। ਬਾਕੀ ਅਕਾਲੀ ਦਲ ਦੀ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਜਿੱਥੇ ਜਿੱਥੇ ਵੀ ਪਿੰਡਾਂ 'ਚ ਸਪੋਰਟ ਕਰ ਰਹੇ ਆ।
ਯੂਥ ਦਾ ਕਿਵੇਂ ਸਪੋਰਟ ਮਿਲਦਾ ਤੁਹਾਨੂੰ?
ਯੂਥ ਦਾ ਬੜਾ ਵੱਡਾ ਹੁੰਗਾਰਾ ਜੀ, ਯੂਥ ਨੂੰ ਵੱਧ ਚੜ੍ਹ ਕੇ ਨੌਕਰੀਆਂ ਮਿਲ ਰਹੀਆਂ, ਰੁਜ਼ਗਾਰ ਮਿਲ ਰਿਹਾ ਵਾ ਤੇ ਉਹਦੇ ਮੱਦੇਨਜ਼ਰ ਯੂਥ ਜਿਹੜਾ ਵਾ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨਾਲ ਜੁੜ ਰਿਹਾ ਵਾ।
ਤੇ ਕੀ ਅਪੀਲ ਕਰਨਾ ਚਾਹੁੰਦੇ ਵੋਟਰਾਂ ਨੂੰ?
ਅਸੀਂ ਤੇ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦਾ ਸਾਥ ਦਿਓ ਤੇ ਇਹਨਾਂ ਨੂੰ ਵੱਡੀ ਲੀਡ, ਜਿੰਨੀ ਵੀ ਵੱਧ ਤੋਂ ਵੱਧ ਅਸੀਂ ਲੀਡ ਵਧਾ ਸਕੀਏ ਵਧਾਈਏ ਤੇ ਇੱਕ ਤਰਫਾ ਆਪਾਂ ਜਿਹੜਾ ਵਾ ਪਾਰਟੀ ਨੂੰ ਜਿਤਾਈਏ।